ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਸਿੱਖਾਂਗੇ ਜੀ verbs in Italian. So verbs ਕਿੰਨੇ ਟਾਈਪਸ ਦੀਆਂ ਹੁੰਦੀਆਂ ਵਾ, ਠੀਕ ਹੈ ਜੀ, ਤੇ ਉਹਨਾਂ ਨੂੰ ਕਿੱਦਾਂ ਆਪਾਂ, ਕਿਹੜੇ ਰੂਲਸ ਯੂਜ਼ ਹੁੰਦੇ ਆ, ਸੋ ਕਿੱਦਾਂ ਆਪਾਂ ਪ੍ਰੋਨਾਂਸ ਕਰ ਸਕਦੇ ਆ। ਸੋ ਆਜੋ ਦੇਖਦੇ ਹਾਂ ਜੀ। ਫਸਟ ਆਫ ਆਲ, ਐਰੇ ਵਾਲੀਆਂ ਹੁੰਦੀਆਂ ਜੀ, ਐਰੇ, ARE ਵਾਲੀਆਂ ਹੁੰਦੀਆਂ ਵਾ ਵਰਬਸ, ਜਿੱਦਾਂ parlare means ਬੋਲਣਾ, ere means ERE ਵਾਲੀਆਂ, ਜਿੱਦਾਂ vendere, vendere means ਵੇਚਣਾ। ire ਵਾਲੀਆਂ ਜਿੱਦਾਂ sentire, ਸੁਣਨਾ, ਠੀਕ ਹੈ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਕਰਾਂਗੇ, ARE ਵਾਲੀਆਂ ਵਰਬਸ ਕਰਾਂਗੇ, ਰੂਲਸ ਰਿਲੇਟਡ ਵਰਬਸ। ਸੋ ਆਜੋ ਦੇਖਦੇ ਹਾਂ ਜੀ। ਫਸਟ ਆਫ ਆਲ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ io ਨੂੰ ਕਹਿੰਦੇ ਆ ਮੈਂ, tu, ਤੂੰ, ਤੁਹਾਡੇ ਲਈ ਹੈ ਨਾ, ਤੂੰ, ਤੁਸੀਂ, lui ਲਈ ਉਹ, ਹੀ ਜਾਂ ਸ਼ੀ ਦੇ ਲਈ, ਮਤਲਬ ਬੁਆਏ ਜਾਂ ਗਰਲ ਦੇ ਲਈ, ਮੁੰਡਾ ਜਾਂ ਲੜਕੀ ਦੇ ਲਈ ਹੈ ਨਾ, ਮੁੰਡਾ ਜਾਂ ਕੁੜੀ ਦੇ ਲਈ, ਲੜਕਾ ਜਾਂ ਲੜਕੀ ਦੇ ਲਈ। ਸੋ ਆਪਾਂ ਯੂਜ਼ ਕਰਦੇ ਹਾਂ lui and lei। Noi ਅਸੀਂ, voi ਤੁਸੀਂ, loro ਉਹ, ਉਹਨਾਂ ਦੀ ਗੱਲ ਕਰਦੇ ਆਪਾਂ, these, those, ਉਹ ਸਾਰੇ, ਉਹਨਾਂ ਦੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ। ਐਂਡ io ਦੇ ਨਾਲ ਲੱਗਦਾ ਓ, ਜਿੱਦਾਂ ਤੁਸੀਂ parlo, ARE ਨੂੰ ਕੱਟ ਕੇ ਲਾ ਦੋਗੇ ਓ, parlo। Second ਤੇ ਤੂੰ ਦੇ ਨਾਲ ਲੱਗਦਾ ਜੀ ਆਈ, ARE ਨੂੰ ਕੱਟ ਕੇ ਤੁਸੀਂ ਲਾਤਾ ਆਈ, tu parli, io parlo, tu parli, lui, lei parla. Noi parliamo, voi parlete, voi parlate, loro parlano। ਠੀਕ ਹੈ ਜੀ। ਸੋ ਇਦਾਂ ਤੁਸੀਂ ਰੂਲਸ ਨੂੰ ਯਾਦ ਕਰ ਸਕਦੇ ਹੋ। ਠੀਕ ਹੈ ਜੀ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। Thank you, have a nice day.